ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ, ਦਾਸ ਨੂੰ ਹੁਕਮ ਹੋਇਆ ਹੈ ਕਿ ਮੈਂ ਆਪ ਜੀ ਦੇ ਨਾਲ ਅਵਤਰ ਆਏ ਕਹਾਂ ਤੁਮ ਕੀਨਾ ਦੇ ਵਿਸ਼ੇ ਦੇ ਉੱਤੇ ਕੁਝ ਕੁ ਵਿਚਾਰਾਂ ਸਾਂਝੀਆਂ ਜਾਣ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਮੇਰੇ ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਇਹ ਪਾਵਨ ਸ਼ਬਦ ਭਗਤ ਕਬੀਰ ਜੀ ਦੀ ਪਾਵਨ ਰਚਨਾ ਤੋਂ ਉਚਾਰਨ ਕੀਤਾ ਹੋਇਆ ਰਾਗ ਸੂਹੀ ਦੇ ਅੰਦਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਮੁਬਾਰਕ ਅੰਗ ਸੱਤ ਸੌ ਬਾਨਵੇਂ ਉੱਤੇ ਸੁਭਾਇਮਾਨ ਹੈ। ਭਾਗਾਂ ਵਾਲਿਓ, ਇਸ ਪਾਵਨ ਸ਼ਬਦ ਦੇ ਵਿੱਚ ਮਹਾਰਾਜ ਜੀ ਸਾਡੇ ਜੀਵਨ ਬਾਰੇ ਸਾਨੂੰ ਦੱਸਦੇ ਹਨ। ਭਗਤ ਕਬੀਰ ਜੀ ਆਪਣੀ ਪਾਵਨ ਰਚਨਾ ਤੋਂ ਉਚਾਰਨ ਕਰਦੇ ਹੋਏ ਸਾਨੂੰ ਸਮਝਾ ਰਹੇ ਹਨ, ਅਵਤਰ ਆਏ ਕਹਾਂ ਤੁਮ ਕੀਨਾ। ਅਵਤਰ ਦਾ ਮਤਲਬ ਹੁੰਦਾ ਹੈ ਕਿ ਅਵਤਾਰ ਲੈ ਕੇ, ਜਨਮ ਲੈ ਕੇ। ਮਹਾਰਾਜ ਜੀ ਕਹਿੰਦੇ ਨੇ, ਅਵਤਰ ਆਏ ਕਹਾਂ ਤੁਮ ਕੀਨਾ, ਵੀ ਤੂੰ ਇਸ ਸੰਸਾਰ ਦੇ ਵਿੱਚ ਜਨਮ ਲੈ ਕੇ ਇਹ ਮਨੁੱਖੀ ਦੇਹੀ ਤੈਨੂੰ ਪ੍ਰਾਪਤ ਹੋਈ ਹੈ, ਤੂੰ ਇਸ ਮਨੁੱਖੀ ਦੇਹ ਨੂੰ ਪ੍ਰਾਪਤ ਕਰਕੇ ਆਪਣੇ ਜੀਵਨ ਦੇ ਵਿੱਚ ਕੀ ਕੁਝ ਖੱਟਿਆ ਹੈ, ਕੀ ਲਾਭ ਪ੍ਰਾਪਤ ਕੀਤਾ ਹੈ। ਅਵਤਰ ਆਏ ਕਹਾਂ ਤੁਮ ਕੀਨਾ। ਭਾਗਾਂ ਵਾਲਿਓ, ਇੱਕ ਲੰਬੇ ਸਮੇਂ ਬਾਅਦ, ਕਈ ਜਨਮ ਭਟਕਣ ਤੋਂ ਬਾਅਦ, ਕਈ ਦੁਨੀਆਂ ਵਿੱਚੋਂ ਜੀਵਨ ਬਤੀਤ ਕਰਨ ਬਾਅਦ ਇਹ ਮਨੁੱਖੀ ਜੀਵਨ, ਇਸ ਮਨੁੱਖੀ ਜੀਵਨ ਦੇ ਵਿੱਚ ਆ ਕੇ ਇਸ ਜਿੰਦ ਨੇ ਆਪਣਾ ਆਸਰਾ ਬਣਾਇਆ ਹੈ, ਆਪਣਾ ਘਰ ਬਣਾਇਆ ਹੈ ਤੇ ਇੱਥੇ ਆ ਕੇ ਇਸ ਨੇ ਉਸ ਪਰਮੇਸ਼ਵਰ ਦਾ ਨਾਮ ਦਾ ਸਿਮਰਨ ਕਰਨਾ ਸੀ, ਪਰ ਇਹ ਪਤਾ ਨਹੀਂ ਕਿਹੜੇ ਖੁਆਰੀ ਵਾਲੇ ਕੰਮਾਂ ਵਿੱਚ ਪੈ ਗਈ, ਰੁੱਝ ਗਈ, ਜਿਸ ਕਾਰਨ ਇਸ ਨੇ ਆਪਣੇ ਪਤੀ ਪਰਮੇਸ਼ਵਰ ਨੂੰ ਭੁਲਾ ਦਿੱਤਾ। ਭਗਤ ਕਬੀਰ ਵੀ ਉਸ ਵੇਲੇ ਦੇ ਉਸ ਸਮੇਂ ਨੂੰ ਇਸ ਤਰ੍ਹਾਂ ਬਿਆਨ ਕਰ ਰਹੇ ਨੇ ਕਿ ਜਿਹੜੇ ਮਨੁੱਖ ਇਹ ਮਨੁੱਖੀ ਦੇਹੀ ਪ੍ਰਾਪਤ ਕਰਕੇ ਉਸ ਪਰਮੇਸ਼ਵਰ ਨੂੰ ਨਹੀਂ ਧਿਆਉਂਦੇ, ਤੇ ਮਹਾਰਾਜ ਜੀ ਜਦੋਂ ਉਹਨਾਂ ਨਾਲ ਗੱਲਬਾਤ ਕਰਨਗੇ, ਉਹਨਾਂ ਤੋਂ ਹਿਸਾਬ ਕਿਤਾਬ ਪੁੱਛਣਗੇ, ਉਹਨਾਂ ਤੋਂ ਪੁੱਛਣਗੇ ਵੀ ਤੈਨੂੰ ਇਹ ਮਨੁੱਖੀ ਜੀਵਨ ਦਿੱਤਾ ਸੀ, ਤੈਨੂੰ ਗੁਰੂ ਨੂੰ ਮਿਲਾਇਆ ਸੀ, ਗੁਰੂ ਨੂੰ ਮਿਲ ਕੇ ਵੀ ਤੈਨੂੰ ਸੋਝੀ ਆਉਣੀ ਚਾਹੀਦੀ ਸੀ ਤੇ ਤੂੰ ਆਪਣਾ ਜੀਵਨ ਸਵਾਰਨਾ ਸੀ ਤੇ ਨਾਮ ਸਿਮਰਨ ਕਰਨਾ ਸੀ, ਪਰ ਤੂੰ ਕੀ ਕੁਝ ਕੀਤਾ। ਮਹਾਰਾਜ ਭਗਤ ਕਬੀਰ ਜੀ ਆਪਣੀ ਰਚਨਾ ਤੋਂ ਉਚਾਰਨ ਕਰਦੇ ਹਨ, ਆਖਦੇ ਹਨ, ਰਾਮ ਨਾ ਜਪੋ ਕਵਣ ਮਤ ਲਾਗੇ। ਭਾਈ, ਤੂੰ ਰਾਮ ਦਾ ਨਾਮ ਕਿਉਂ ਨਹੀਂ ਜਪਦਾ? ਉਹਦਾ ਸਿਮਰਨ ਕਿਉਂ ਨਹੀਂ ਕਰਦਾ? ਕਿਉਂ ਤੂੰ ਪਰਮੇਸ਼ਵਰ ਨੂੰ ਭੁਲਾ ਦਿੰਦਾ ਹੈ? ਮਹਾਰਾਜ ਜੀ ਕਹਿ ਰਹੇ ਨੇ, ਇਹ ਘੜੀ ਮਿਲੀ ਹੈ ਤੈਨੂੰ ਮਨੁੱਖੀ ਦੇਹੀ। ਹੋਰ ਜਾਮਿਆਂ ਵਿੱਚ ਤੂੰ ਪਰਮੇਸ਼ਵਰ ਦੀ ਦਰਗਾਹ ਤੱਕ ਆਪਣੀ ਆਵਾਜ਼ ਨਹੀਂ ਪਹੁੰਚਾ ਸਕਦਾ ਸੀ, ਨਾ ਹੀ ਤੇਰਾ ਤੈਨੂੰ ਇੰਨੀ ਸੋਝੀ ਸੀ ਕਿ ਤੂੰ ਆਪਣਾ ਜੀਵਨ ਸਵਾਰ ਲੈ। ਇਹ ਮਨੁੱਖੀ ਦੇਹੀ ਜੀਵਨ ਦੇ ਵਿੱਚ ਤੇਰੀ ਪੁਕਾਰ, ਤੇਰੀ ਆਤਮਾ ਦੀ ਪੁਕਾਰ ਉਸ ਦਰਗਾਹ, ਸੱਚੇ ਪਾਤਸ਼ਾਹ ਜੀ ਦੀ ਦਰਗਾਹ ਦੇ ਵਿੱਚ ਤੇਰੀ ਇਸ ਪੁਕਾਰ ਨੂੰ ਸੁਣਿਆ ਜਾਵੇਗਾ। ਪਰ ਉਹ ਉਦੋਂ ਜਦੋਂ ਤੂੰ ਰੱਬ ਨੂੰ ਸੱਚੇ ਮਨੋਂ ਦਿਲੋਂ ਇੱਕ ਮਨ ਹੋ ਕੇ ਉਸ ਰੱਬ ਦੀ ਆਰਾਧਨਾ ਕਰੇਗਾ, ਇੱਕ ਮਨ ਇੱਕ ਚਿੱਤ ਹੋ ਕੇ ਉਸ ਪਰਮੇਸ਼ਵਰ ਨੂੰ ਧਿਆਵੇਗਾ ਤੇ ਰੱਬ ਫਿਰ ਤੇਰੀ ਜ਼ਰੂਰ ਸੁਣੇਗਾ। ਪਰ ਮਹਾਰਾਜ ਜੀ ਕਹਿੰਦੇ ਨੇ, ਰਾਮ ਨਾ ਜਪੋ ਕਵਣ ਮਤ ਲਾਗੇ। ਪਰ ਤੂੰ ਮੈਨੂੰ ਇੱਕ ਗੱਲ ਤਾਂ ਦੱਸ ਵੀ ਤੂੰ ਰਾਮ ਨਾਮ ਕਿਉਂ ਨਹੀਂ ਸਿਮਰਦਾ, ਪਰਮੇਸ਼ਵਰ ਨੂੰ ਕਿਉਂ ਨਹੀਂ ਸਿਮਰਦਾ, ਜਿਸ ਨੇ ਤੈਨੂੰ ਇੰਨੀਆਂ ਜੂਨੀਆਂ ਵਿੱਚੋਂ ਭੋਗਣ ਤੋਂ ਬਾਅਦ ਫਿਰ ਤੈਨੂੰ ਇਹ ਮਨੁੱਖੀ ਦੇਹ ਦਿੱਤੀ ਤੇ ਤੈਨੂੰ ਸਿਮਰਨ ਕਰਨ ਦਾ ਸਮਾਂ ਦਿੱਤਾ, ਤੇ ਤਾਂ ਕਿ ਤੂੰ ਆਪਣੇ ਆਪ ਨੂੰ ਜਾਣ ਸਕੇ, ਆਪਣੀ ਪਹਿਚਾਣ ਕਰ ਸਕੇ ਤੇ ਇਸ ਪੂਰੇ ਮਾਇਆਵੀ ਸੰਸਾਰ ਦਾ ਤੈਨੂੰ ਗਿਆਨ ਹੋ ਸਕੇ। ਪਰ ਤੂੰ ਇਸ ਦੇ ਲਈ ਕੁਝ ਵੀ ਯਤਨ ਨਹੀਂ ਕਰਦਾ। ਤੈਨੂੰ ਪਤਾ ਹੈ ਜਦੋਂ ਤੇਰੀ ਜਿੰਦ ਕੋਲ ਸਵਾਲ ਹੋਣੇ ਨੇ, ਉਹਦੇ ਕੋਲੋਂ ਪੁੱਛਿਆ ਜਾਣਾ, ਤੇ ਤੂੰ ਉਸ ਮਹਾਰਾਜ ਦੀ ਕਚਹਿਰੀ ਵਿੱਚ ਕੀ ਜਵਾਬ ਦੇਵੇਗਾ? ਭਾਵ ਜੋ ਕੁਝ ਵੀ ਤੂੰ ਇਸ ਸਮੇਂ ਕਰ ਰਿਹਾ ਹੈ, ਜੋ ਕੁਝ ਵੀ ਤੂੰ ਇੱਥੇ ਭੋਗ ਰਿਹਾ ਹੈ, ਜੋ ਕੁਝ ਵੀ ਤੂੰ ਹਜੇ ਤੱਕ ਆਪਣੇ ਪਰਿਵਾਰ ਕੁਟੁੰਬ ਦੇ ਲਈ ਕਮਾਇਆ ਹੈ, ਉਹ ਸਭ ਦਾ ਲੇਖਾ ਜੋਖਾ ਤੂੰ ਤੈਨੂੰ ਹੀ ਦੇਣਾ ਪਵੇਗਾ। ਤੇ ਤੂੰ ਇੰਨਾ ਕੁਝ ਸਹਾਰ ਕੇ, ਆਪਣੇ ਸਰੀਰ 'ਤੇ ਕਸ਼ਟ ਸਹਾਰ ਕੇ ਵੀ ਤੂੰ ਜਿਸ ਪਰਿਵਾਰ ਨੂੰ ਪਾਲਣ ਪੋਸ਼ਣ ਦੇ ਵਿੱਚ ਲੱਗਿਆ ਹੋਇਆ, ਤੈਨੂੰ ਰਤਾ ਭਰ ਵੀ ਇਸ ਗੱਲ ਦਾ ਧਿਆਨ ਨਹੀਂ ਕਿ ਇਸ ਪਰਿਵਾਰ ਨੇ ਵੀ ਤੇਰਾ ਸਾਥ ਨਹੀਂ ਜਾਣਾ, ਤੇਰੇ ਨਾਲ ਕਿਸੇ ਨੇ ਨਹੀਂ ਜਾਣਾ। ਇੱਥੇ ਜੋ ਕੁਝ ਤੂੰ ਕਮਾਇਆ, ਜੋ ਕੁਝ ਤੂੰ ਖੱਟਿਆ, ਸਭ ਕੁਝ ਇੱਥੇ ਹੀ ਰਹਿ ਜਾਣਾ। ਤੇ ਰੱਬ ਜੀ ਕਹਿੰਦੇ ਨੇ, ਰਾਮ ਨਾ ਜਪੋ ਕਵਣ ਮਤ ਲਾਗੇ, ਮਰ ਜਾਈਬੈ ਕੋ ਕਿਆ ਕਰੋ ਅਭਾਗੇ। ਅਭਾਗੇ ਤੋਂ ਭਾਗ ਹੈ ਭਾਗਹੀਣ। ਜਦੋਂ ਤੂੰ ਮਰ ਜਾਵੇਗਾ ਫਿਰ ਕੀ ਕਰੇਗਾ? ਤੂੰ ਕੁਛ ਆਪਣੇ ਮਰਨ ਦੇ ਲਈ ਕੁਝ ਤਿਆਰੀ ਕੀਤੀ ਹੈ? ਕੁਝ ਤੂੰ ਆਪਣੇ ਲਈ ਇਕੱਠਾ ਕੀਤਾ ਹੈ ਜੋ ਤੂੰ ਆਪਣੇ ਨਾਲ ਲੈ ਕੇ ਜਾ ਸਕਦਾ ਹੈ, ਜਿਸ ਨੂੰ ਤੂੰ ਪ੍ਰਾਪਤ ਕਰਕੇ ਤੂੰ ਆਪਣਾ ਜੀਵਨ ਸੁਹੇਲਾ ਕਰ ਸਕਦਾ ਹੈ, ਵਧੀਆ ਬਣਾ ਸਕਦਾ ਹੈ, ਆਪਣਾ ਜੀਵਨ ਜਨਮ ਮਰਨ ਦੇ ਗੇੜ ਤੋਂ ਬਚਾ ਸਕਦਾ? ਕੀ ਤੂੰ ਕੁਝ ਇਹੋ ਜਿਹਾ ਕੁਝ ਕੀਤਾ ਹੈ? ਤੇ ਫਿਰ ਜਦੋਂ ਮਹਾਰਾਜ ਜੀ ਸਾਨੂੰ ਬੜੇ ਪਿਆਰ ਦੇ ਨਾਲ ਭਗਤ ਕਬੀਰ ਜੀ ਸਮਝਾਉਂਦੇ ਨੇ, ਰਾਮ ਨਾ ਜਪੋ ਕਵਣ ਮਤ ਲਾਗੇ, ਮਰ ਜਈਬੈ ਕੋ ਕਿਆ ਕਰੋ ਅਭਾਗੇ। ਕਹਿੰਦੇ ਦੁੱਖ ਸੁੱਖ ਕਰਕੇ ਕੁਟੰਬ ਜਿਵਾਇਆ। ਤੂੰ ਆਪਣੇ ਸਰੀਰ 'ਤੇ ਬਹੁਤ ਕੁਝ ਕਸ਼ਟ ਝੱਲੇ ਨੇ ਤੇ ਆਪਣੇ ਪਰਿਵਾਰ ਨੂੰ ਪਾਲਿਆ ਪੋਸਿਆ। ਤੂੰ ਤੈਨੂੰ ਬੁਖਾਰ ਹੋ ਜਾਂਦਾ ਸੀ, ਗਰਮ ਸਰਦ ਹੋ ਜਾਂਦਾ ਸੀ, ਤੂੰ ਸਾਰਾ ਦਿਨ ਅਣਥੱਕ ਮਿਹਨਤ ਕਰਦਾ ਸੀ, ਮਜ਼ਦੂਰੀ ਕਰਦਾ ਸੀ। ਕਿਉਂ? ਤਾਂ ਕਿ ਤੇਰੇ ਪਰਿਵਾਰ ਦਾ ਖਰਚਾ ਚੱਲ ਸਕੇ, ਤੇਰਾ ਪਰਿਵਾਰ ਪਲ ਸਕੇ। ਤੂੰ ਆਪਣੀ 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 ਚੋਟਾਂ ਦਾ, ਆਪਣੇ ਸਰੀਰ ਦੇ ਉੱਤੇ ਹੋਏ ਨੁਕਸਾਨ ਦਾ, ਆਪਣੀ ਬਿਮਾਰੀ ਦਾ ਦੀ ਪਰਵਾਹ ਵੀ ਨਾ ਕੀਤੀ, ਫਿਰ ਵੀ ਤੂੰ ਕਮਾਉਣ ਦੇ ਨਿਕਲ ਪਿਆ। ਇੰਨਾ ਦੁੱਖ ਝੱਲਿਆ ਕਾਹਦੇ ਲਈ? ਆਪਣੇ ਪਰਿਵਾਰ। ਅਤੇ ਜਦੋਂ ਪਰਿਵਾਰ ਨੇ ਤੇਰਾ ਸਾਥ ਦੇਣਾ ਸੀ ਦੁੱਖ ਵੇਲੇ, ਔਖੇ ਵੇਲੇ, ਅਖੀਰ ਵੇਲੇ ਹੁਣ ਉਹ ਤੈਨੂੰ ਪਾਣੀ ਵੀ ਨਹੀਂ ਪੁੱਛਦੇ, ਘੁੱਟ ਵੀ ਨਹੀਂ ਪੁੱਛਦੇ, ਹੁਣ ਤੈਨੂੰ ਉਹ ਤੇਰੇ ਲਾਗੇ ਵੀ ਨਹੀਂ ਆਉਂਦੇ, ਹੁਣ ਉਹ ਤੇਰੇ ਤੇਰੇ ਤੋਂ ਦੂਰ ਹੋ ਜਾਂਦੇ ਨੇ, ਹੁਣ ਤੈਨੂੰ ਉਹ ਅਪਸ਼ਬਦ ਬੋਲਦੇ ਨੇ, ਹੁਣ ਉਹ ਕਹਿੰਦੇ ਨੇ ਕਿ ਇਹ ਤਾਂ ਬੁੱਢਾ ਹੋ ਗਿਆ, ਇਹਦੀ ਤਾਂ ਮੱਤ ਮਾਰੀ ਗਈ ਹੈ। ਤੈਨੂੰ ਕੁਝ ਗਿਆਨ ਹੈ? ਤੈਨੂੰ ਕੁਝ ਸਮਝ ਆਈ ਕਿ ਇਹ ਤੇਰੇ ਨਾਲ ਨਹੀਂ, ਇਹ ਸਿਰਫ ਤੇਰੇ ਸਵਾਰਥ ਕਰਕੇ ਤੇਰੇ ਨਾਲ ਟਿਕੇ ਹੋਏ ਸਨ? ਅਤੇ ਇਸ ਗੱਲ ਨੂੰ ਜਿੰਨਾ ਛੇਤੀ ਮਨੁੱਖ ਸਮਝ ਜਾਵੇ ਨਾ ਵੀ ਅਸੀਂ ਆਪਸ ਦੇ ਵਿੱਚ ਇੱਕ ਦੂਜੇ ਸਵਾਰਥ ਕਰਕੇ ਜੁੜੇ, ਧੰਨ ਭਾਗ ਨੇ ਜੇ ਅਸੀਂ ਆਪਣੀਆਂ ਲੋੜਾਂ ਤੋਂ ਉੱਪਰ ਉੱਠ ਕੇ, ਆਪਣੀਆਂ ਆਪਣੇ ਸਵਾਰਥ ਤੋਂ ਉੱਪਰ ਉੱਠ ਕੇ ਜੇ ਅਸੀਂ ਮਨੁੱਖਤਾ ਦੇ ਲਈ ਸੇਵਾ ਕਰੀਏ ਨਾ, ਫਿਰ ਸਾਡੇ ਵਿੱਚੋਂ ਊਚ ਨੀਚ, ਭੇਦਭਾਵ, ਛੋਟਾ ਵੱਡਾ, ਅਮੀਰ ਗਰੀਬ ਦਾ ਰੁਤਬਾ ਜਿਹੜਾ ਹੈ ਨਾ, ਇਹ ਸਭ ਦੂਰ ਹੋ ਜਾ। ਪਰ ਕੀ ਕਰੀਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਇਹੋ ਜਿਹੇ ਨੇ ਕਿ ਜੇ ਕੋਈ ਮਨੁੱਖ ਇਹ ਵੀ ਕਹਿ ਦੇਵੇ ਨਾ ਕਿ ਮੈਂ ਇਹਦੇ ਉੱਤੇ ਕਾਬੂ ਪਾ ਲਿਆ, ਇਹਨਾਂ ਉੱਤੇ ਕਾਬੂ ਨਹੀਂ ਪਾ ਸਕਦਾ ਕੋਈ। ਹਾਂ, ਇਹਨਾਂ ਨੂੰ ਸਮਝ ਕੇ ਇਹਨਾਂ ਤੋਂ ਜਿੰਨਾ ਕੁ ਇਹਨਾਂ ਤੋਂ ਕੰਮ ਲੈਣਾ, ਉਨਾ ਅਸੀਂ ਇਹਨਾਂ ਤੋਂ ਕੋਲ ਕੰਮ ਲੈ, ਇਹਨਾਂ ਨੂੰ ਪੂਰੀ ਤਰ੍ਹਾਂ ਆਪਾਂ ਖਤਮ ਵੀ ਨਹੀਂ ਕਰ ਸਕਦੇ, ਪਰ ਇੱਕ ਨਾਮ ਸਿਮਰਨ ਦੀ ਬਦੌਲਤ ਹੈ ਜੋ ਸਾਡੇ ਮਨ ਦੇ ਵਿੱਚ, ਸਾਡੇ ਦਿਮਾਗ ਦੇ ਵਿੱਚ ਉੱਠ ਰਹੇ ਖਿਆਲਾਂ ਨੂੰ ਸਮਾਪਤ ਕਰ ਸਕਦਾ ਹੈ, ਭਾਵ ਜੋ ਇੱਕ ਨਰੋਆ ਜੀਵਨ ਸਾਨੂੰ ਪ੍ਰਾਪਤ ਕਰਾ ਸਕਦਾ ਹੈ, ਉਹ ਸਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਜਿਹੜਾ ਹੈ ਉਹ ਨਾਮ ਸਿਮਰਨ ਹੈ। ਹੁਣ ਭਾਗਾਂ ਵਾਲੇ ਤੁਸੀਂ ਇੱਕ ਗੱਲ ਸਮਝੋ। ਹੁਣ ਮਹਾਰਾਜ ਜੀ ਕਹਿੰਦੇ ਨੇ ਵੀ ਰਾਮ ਨਾ ਜਪੋ ਕਵਨ ਮਤ ਲਾਗੇ, ਮਰ ਜਈਬੇ ਕੋ ਕਿਆ ਕਰੋ ਅਭਾਗੇ। ਕਹਿੰਦੇ ਵੀ ਦੁੱਖ ਸੁੱਖ ਕਰ ਦੁੱਖ ਸੁੱਖ ਕਰਕੇ ਕੁਟੰਬ ਜਿਵਾਇਆ, ਮਰਤੀ ਬਾਰ ਇਕਸਰ ਦੁੱਖ ਪਾਇਆ। ਦੁੱਖ ਸੁੱਖ ਦੇ ਕਾਰਨ ਹੁੰਦਿਆਂ ਹੋਇਆਂ ਵੀ ਤੂੰ ਆਪਣੇ ਪਰਿਵਾਰ ਨੂੰ ਪਾਲਿਆ, ਚੰਗੀ ਗੱਲ ਹੈ, ਮਿਹਨਤ ਕਰਨਾ ਚੰਗੀ ਗੱਲ ਹੈ, ਪਰਿਵਾਰ ਦਾ ਧਿਆਨ ਰੱਖਣਾ ਚੰਗੀ ਗੱਲ ਹੈ, ਪਰ ਤੂੰ ਕਦੇ ਇੱਕ ਵਾਰ ਸੁਣਿਆ, ਇੱਕ ਗੱਲ ਤੂੰ ਸੁਣੀ ਹੈ, ਉਹ ਪਤਾ ਕਿਹੜੀ ਹੈ? ਮਰਤੀ ਬਾਰ ਇਕਸਰ ਦੁੱਖ ਪਾਇਆ। ਤੂੰ ਜੋ ਕੁਝ ਵੀ ਅੱਜ ਤੱਕ ਬੁਰੇ ਕਰਮ ਕੀਤੇ ਨੇ ਜਾਂ ਜੋ ਪਿੱਛੇ ਤੂੰ ਕੁਝ ਕਰ ਚੁੱਕਿਆ ਹੈ, ਉਹਦੇ ਕਾਰਨ ਤੈਨੂੰ ਅੱਜ ਜ਼ਿੰਦਗੀ ਦੇ ਵਿੱਚ ਜੋ ਦੁੱਖ ਸਹਾਰਨੇ ਪੈ ਰਹੇ ਨੇ, ਇਹ ਤੇਰੇ ਪੁਰਬਲੇ ਕਰਮਾਂ ਦਾ ਨਿਬੇੜਾ ਹੈ, ਇਹ ਤੇਰੇ ਪੁਰਬਲੇ ਕਰਮਾਂ ਦਾ ਲੇਖਾ ਜੋਖਾ। ਪਰ ਇੱਕ ਗੱਲ ਧਿਆਨ ਦੇਈਂ, ਜੋ ਕੁਝ ਤੂੰ ਇੱਥੇ ਸੰਸਾਰ ਦੇ ਇਸ ਸਮੇਂ ਦੇ ਇਸ ਸਮੇਂ ਦੇ ਵਿੱਚ ਜੋ ਕੁਝ ਵੀ ਤੂੰ ਕੀਤਾ ਹੈ, ਜਿਸ ਤਰ੍ਹਾਂ ਦੀ ਤੂੰ ਕਮਾਈ ਕੀਤੀ, ਦੇਖ ਤੇਰਾ ਮਨ ਹੈ, ਤੂੰ ਆਪ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਆਪ ਦੀ ਤੂੰ ਆਪ ਪਹਿਚਾਣ ਕਰਨੀ ਹੈ। ਤੂੰ ਕਿਸ ਤਰ੍ਹਾਂ, ਕਿੱਥੋਂ, ਕਿਵੇਂ, ਕਿਹੜਾ ਧਨ ਕਿਵੇਂ ਕਮਾਇਆ, ਕਿਸ ਨਾਲ ਤੂੰ ਕੀ ਕੁਝ ਕੀਤਾ, ਕਦੋਂ ਤੂੰ ਕਿੱਥੇ ਜਾ ਕੇ ਕਿਸੇ ਦਾ ਬੁਰਾ ਕੀਤਾ, ਇਹ ਸਭ ਗਿਆਨ ਜਿਹੜਾ ਹੈ ਤੈਨੂੰ ਆਪਣੇ ਆਪ ਹੈ। ਅਤੇ ਤੈਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਜਿਹੜਾ ਲੇਖਾ ਜੋਖਾ ਹੈ ਨਾ, ਤੇਰੀ ਜਿੰਦ ਕੋਲ ਹੀ ਪੁੱਛਿਆ ਜਾਵੇਗਾ। ਅਤੇ ਮਰਨ ਤੋਂ ਪਹਿਲਾਂ ਪਹਿਲਾਂ ਇਸ ਗੱਲ ਨੂੰ ਯਾਦ ਜ਼ਰੂਰ ਕਰ ਲਈਂ, ਚੇਤੇ ਕਰ ਲਈਂ ਕਿ ਤੇਰੀ ਜਿੰਦ ਤੋਂ ਇੱਕ ਇੱਕ ਚੀਜ਼ ਦਾ ਹਿਸਾਬ ਕਿਤਾਬ ਲਿੱਤਾ ਜਾ। ਜੇ ਕੁਝ ਰਹਿ ਵੀ ਗਿਆ, ਫਿਰ ਕਹਿੰਦੇ ਨੇ ਕਿ ਕਹਿੰਦੇ ਭਈ ਇਹਦਾ ਜਿਹੜਾ ਲੇਖਾ ਜੋਖਾ ਹੁੰਦਾ ਨਾ, ਉਹ ਫਿਰ ਪਰਿਵਾਰ ਵਾਲਿਆਂ ਨੂੰ ਦੇਣਾ ਪੈਂਦਾ। ਜੇ ਪਰਿਵਾਰ ਵਾਲੇ ਵੀ ਨਾ, ਫਿਰ ਅੱਗੇ ਜੀਆਂ ਨੂੰ, ਉਹਨਾਂ ਦੇ ਜਿਹੜੇ ਪੁੱਤਰ ਧੀ ਪੁੱਤਰ ਹੁੰਦੇ ਨੇ, ਉਹਨਾਂ ਨੂੰ ਦੇਣਾ ਪੈਂਦਾ। ਯਾਨੀ ਕਿ ਇਹ ਸਾਰਾ ਕੁਝ ਜਿੱਥੇ ਉਹ ਇਸ ਦੁੱਖ ਦਾ ਕਾਰਨ, ਜੋ ਦੁੱਖ ਨੂੰ ਆਪ ਸਹੇੜਦਾ ਹੈ, ਉੱਥੇ ਫਿਰ ਉਸਦੇ ਕੁਟੰਬ ਪਰਿਵਾਰ ਨੂੰ ਵੀ ਇਹ ਦੁੱਖ ਸਹੇੜਨੇ ਪੈਂਦੇ ਨੇ। ਅਤੇ ਮਹਾਰਾਜ ਜੀ ਕਹਿੰਦੇ ਨੇ ਵੀ ਭਾਈ ਤੁਸੀਂ, ਚਲੋ ਮੰਨਦਾ ਮੈਂ ਵੀ ਤੁਸੀਂ ਪਿਛਲੇ ਜੁ ਜੂਨਾਂ ਵਿੱਚ ਜੋ ਕਰਮ ਕਰਕੇ ਆਏ ਹੋ, ਪਾਪ ਕਰਕੇ ਆਏ ਹੋ, ਜੋ ਕੁਝ ਵੀ ਤੁਸੀਂ ਕੀਤਾ ਹੈ ਨਾ, ਉਸ ਦੇ ਅਨੁਸਾਰ ਤੁਹਾਨੂੰ ਇੱਥੇ ਦੁੱਖ ਭੋਗਣੇ ਪਏ। ਚਲੋ ਹੁਣ ਤੁਹਾਡੇ ਕੋਲ ਵੇਲਾ ਹੈ, ਨਾਮ ਸਿਮਰਨ ਕਰਕੇ ਤੁਸੀਂ ਪਿਛਲੇ ਕ ਜਿਹੜੇ ਤੁਸੀਂ ਪਾਪ ਕਰਮ ਕੀਤੇ ਸੀ ਜਾਂ ਜੋ ਕੁਛ ਤੁਹਾਡੇ ਕੋਲ ਹੋਇਆ ਹੈ, ਉਹ ਸਭ ਇਸ ਜਨਮ ਦੇ ਵਿੱਚ ਬਖਸ਼ਿਆ ਜਾਵੇਗਾ, ਮਾਫ ਕੀਤਾ ਜਾਵੇਗਾ। ਅਤੇ ਇਸ ਜਨਮ ਦੇ ਵਿੱਚ ਤਾਂ ਤੁਸੀਂ ਕਮਾਈ ਕਰੋ, ਪ੍ਰਜੈਂਟ ਸਮੇਂ ਦੇ ਵਿੱਚ ਜੋ ਤੁਸੀਂ ਇਸ ਸਮੇਂ ਜ਼ਿੰਦਗੀ ਬਤੀਤ ਕਰ ਰਹੇ ਹੋ, ਕਮ ਸੇ ਕਮ ਇਸ ਸਮੇਂ ਵਿੱਚ ਤਾਂ ਤੁਸੀਂ ਆਪਣੀ ਕਮਾਈ ਕਰੋ, ਇਸ ਸਮੇਂ ਵਿੱਚ ਤਾਂ ਨਾਮ ਨੂੰ ਜਪੋ, ਸ਼ਬਦ ਦੀ ਅਰਾਧਨਾ ਕਰੋ। ਏਕ ਸ਼ਬਦ ਮੇਰੇ ਪ੍ਰਾਣ ਬਸਤੈ ਬਹੁੜ ਜਨਮ ਨਾ। ਸ਼ਬਦ ਦੀ ਅਰਾਧਨਾ ਕਰਨ ਦਾ ਮਤਲਬ ਹੈ, ਸ਼ਬਦ ਨੂੰ ਪਾਉਣ ਦਾ ਮਤਲਬ ਕੀ ਹੈ, ਸ਼ਬਦ ਤੋਂ ਸਮਝਣ ਦਾ ਮਤਲਬ ਹੈ, ਸ਼ਬਦ ਇੱਕ ਸ਼ਬਦ ਜਿਸ ਮਨੁੱਖ ਦੇ ਹਿਰਦੇ ਵਿੱਚ ਵਸ ਜਾਂਦਾ, ਕਹਿੰਦਾ ਫਿਰ ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਭਾਗਾਂ ਵਾਲੋ, ਜੇ ਸਾਨੂੰ ਰੱਬ ਦੀ ਸ਼ਰਨ ਮਿਲ ਜਾਵੇ, ਰੱਬ ਦੀ ਦਰਗਾਹ ਮਿਲ ਜਾਵੇ, ਰੱਬ ਰੱਬ ਦਾ ਰੱਬ ਸਾਨੂੰ ਆਪਣੇ ਚਰਨੀ ਲਾ ਲਵੇ, ਅਤੇ ਸਾਨੂੰ ਫਿਰ ਦੱਸੋ ਕਿਸ ਚੀਜ਼ ਦੀ ਲੋੜ ਹੈ ਫਿਰ ਸਾਡੇ? ਤੁਹਾਨੂੰ ਪਤਾ ਹੈ, ਰੱਬ ਦੀ ਚਰ ਰੱਬ ਦੀ ਸ਼ਰਨ ਵਿੱਚ ਜਾਣ ਦਾ ਮਤਲਬ ਹੈ, ਦਸਮ ਦੁਆਰ ਦੇ ਵਿੱਚ ਜਾਣ ਦਾ ਮਤਲਬ ਹੈ ਦਸਮ ਦੁਆਰ ਕੋਲ ਅਸੀਂ ਪੁੱਜ ਜਾਵਾਂਗੇ। ਉਹ ਦਸਮ ਦੁਆਰ ਦੀ ਖੋਜ ਕਿਸ ਤਰ੍ਹਾਂ ਕਰਨੀ ਹੈ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਹਾਂ। ਕਿਸੇ ਮਨੁੱਖ ਨੇ ਕਿਸੇ ਪਿੰਡ ਵਿੱਚ ਜਾਣਾ ਸੀ ਅਤੇ ਕਈ ਪਿੰਡਾਂ ਨੂੰ ਪਾਰ ਕਰਕੇ ਉਹ ਪਿੰਡ ਤੱਕ ਉਸ ਨੇ ਪਹੁੰਚ ਕਰਨੀ ਸੀ। ਜਦੋਂ ਗਿਆ ਅਤੇ ਜਦੋਂ ਰਸਤੇ ਦੇ ਵਿੱਚ ਜਾ ਕੇ ਉਸਨੇ ਕਿਸੇ ਮਨੁੱਖ ਨੂੰ ਪੁੱਛਿਆ, ਭਾਈ ਆਹ ਫਲਾਣਾ ਪਿੰਡ ਮੈਂ ਜਾਣਾ ਅਤੇ ਮੈਨੂੰ ਕੋਈ ਤੁਸੀਂ ਕੋਈ ਐਡਰੈਸ ਦੱਸੋ ਇਹਦਾ ਵੀ ਕਿੱਥੇ, ਕਿੰਨੇ ਕੁ ਦੂਰ ਰਹਿ ਗਿਆ, ਕਿੱਥੇ ਤੱਕ ਹੈ, ਕਿੱਥੇ ਆ, ਕਿੱਥੇ ਤੱਕ ਜਾਣਾ ਇਸ ਇਸ ਦੇ ਕੋਲ। ਅਤੇ ਉਹਨੇ ਦੱਸਿਆ ਵੀ ਇੱਕ ਪਿੰਡ ਛੱਡ ਕੇ ਅਗਲੇ ਪਿੰਡ 'ਚ ਤੁਸੀਂ ਆਪਣੇ ਟਿਕਾਣੇ 'ਤੇ ਪੁੱਜ ਜਾਣਾ ਹੈ। ਅਤੇ ਜਦੋਂ ਉਹ ਮਨੁੱਖ ਜਾਣ ਲੱਗਿਆ ਤਾਂ ਉਸਨੇ ਆਵਾਜ਼ ਮਾਰੀ ਪਿੱਛੇ ਮਨੁੱਖ ਨੇ, ਜਿਸਨੇ ਉਸਨੂੰ ਐਡਰੈਸ ਦੱਸਿਆ ਸੀ। ਉਸਨੇ ਕਿਹਾ, ਭਾਈ ਤੁਸੀਂ ਇੱਧਰ ਜਾ ਤਾਂ ਰਹੇ ਹੋ, ਅਤੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਕਿ ਇੱਥੇ ਇੱਕ ਨਾ ਪਿੰਡ ਦੇ ਵਿੱਚ, ਜਿਹੜਾ ਪਿੰਡ ਤੁਸੀਂ ਇੱਕ ਪਿੰਡ ਛੱਡ ਕੇ ਅਗਲੇ ਪਿੰਡ ਤੁਸੀਂ ਜਾਣਾ ਨਾ, ਆਹ ਜਿਹੜਾ ਪਿੰਡ ਤੁਸੀਂ ਛੱਡ ਕੇ ਜਾਣਾ, ਇਸ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਬਣਿਆ, ਉੱਥੇ ਨਾ ਗੁਰੂ ਸਾਹਿਬ ਜੀ ਦੇ ਪਾਵਨ ਚਰਨ ਛੋਹ ਇੱਕ ਗੁਰਦੁਆਰਾ ਬਣਿਆ ਹੋਇਆ, ਜਿਸ ਜਿੱਥੇ ਜਾ ਕੇ ਸਾਰੇ ਦੁੱਖ ਕਲੇਸ਼ ਮਿਟ ਜਾਂਦੇ ਨੇ, ਭਾਵ ਜਿੱਥੇ ਸਭ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਮੇਰਾ ਮਨ ਕਰਦਾ ਕਿ ਮੈਂ ਤੁਹਾਨੂੰ ਦੱਸ ਦੇਵਾਂ ਅਤੇ ਤੁਸੀਂ ਦਰਸ਼ਨ ਕਰਕੇ ਜ਼ਰੂਰ ਜਾਇਓ। ਉਹ ਕਹਿੰਦਾ ਜੀ ਧੰਨਵਾਦ, ਮੈਂ ਜ਼ਰੂਰ ਜਾਵਾਂਗਾ। ਇਸੇ ਤਰ੍ਹਾਂ ਭਾਗਾਂ ਵਾਲਿਓ, ਇਹ ਮਨੁੱਖੀ ਜੀਵਨ ਅਸੀਂ ਇਤਨਾ ਇੰਨਾ ਪੈਂਡਾ ਤੈਅ ਕਰਕੇ ਆਏ ਨੇ, ਪਿਛਲੇ ਕਿੰਨਾ ਜਨਮ ਬਤੀਤ ਕਰਕੇ ਆਪਾਂ ਇਸ ਜਨਮ ਦੇ ਵਿੱਚ ਆਏ ਨੇ, ਹੈ ਨਾ। ਇਹ ਜੋ ਪੈਂਡਾ ਸੀ, ਇਹ ਜਿਹੜਾ ਜਿੰਨਾ ਵੀ ਪੈਂਡਾ ਨਾ, ਇਹ ਸਾਰਾ ਇੱਕ ਸ਼ਹਿਰ ਦੀ ਤਰ੍ਹਾਂ ਹੈ। ਜਿਹੜਾ ਸਾਡਾ ਜੀਵਨ ਵੀ ਹੈ ਨਾ, ਇਹ ਸਾਰਾ ਜੀਵਨ ਸਾਡਾ ਇੱਕ ਸ਼ਹਿਰ ਦੀ ਤਰ੍ਹਾਂ ਹੈ ਅਤੇ ਕਈ ਪਿੰਡ ਸਾਨੂੰ ਪਾਰ ਕਰਕੇ ਆਉਣਾ ਚਾਹੀਦਾ। ਤਾਂ ਹੀ ਤਾਂ ਭਗਤ ਕਬੀਰ ਜੀ ਕਹਿੰਦੇ, ਐਸੇ ਘਰ ਹਮ ਬਹੁਤ ਬਸਾਏ। ਬੜੇ ਪਿੰਡ ਦੇਖ ਕੇ ਆਏ ਨੇ ਉਹ, ਬੜੇ ਸਰ ਬੜੇ ਘਰ ਦੇਖ ਕੇ ਆਏ ਨੇ ਇਹੋ ਜਿਹੇ, ਹੈ ਨਾ। ਅਤੇ ਉਹ ਮਹਾਰਾਜ ਜੀ ਕਹਿੰਦੇ ਨੇ ਵੀ ਇੰਨੇ ਘਰ ਦੇਖਣ ਤੋਂ ਬਾਅਦ ਫਿਰ ਜਦੋਂ ਇਹ ਮਨੁੱਖੀ ਦੇਹ ਵਿੱਚ ਆਇਆ ਤਾਂ ਮਨੁੱਖੀ ਦੇਹ ਵਿੱਚ ਕਿਸੇ ਨੇ, ਗੁਰੂ ਨੇ ਇਸ ਨੂੰ ਦੱਸਿਆ, ਭਾਈ ਇਸ ਤੇਰੇ ਅੰਦਰ ਹੀ ਇੱਕ ਇਹੋ ਜਿਹਾ ਘਰ ਹੈ ਜਿਸ ਘਰ ਵਿੱਚ ਜਾ ਕੇ ਤੂੰ ਉਸ ਪਰਮਾਰਥ ਦੀ ਪ੍ਰਾਪਤੀ ਕਰ ਸਕਦਾ, ਤੂੰ ਸੱਚ ਸੱਚਖੰਡ ਦੀ ਪ੍ਰਾਪਤੀ ਕਰ ਸਕਦਾ। ਤੇਰੇ ਅੰਦਰ ਹੀ ਸੱਚਖੰਡ ਹੈ, ਤੇਰੇ ਅੰਦਰ ਹੀ ਰੱਬ ਸਸ ਹੈ, ਤੇਰੇ ਅੰਦਰ ਹੀ ਸਾਰੀਆਂ ਉਹ ਨਾੜੀਆਂ ਜਿਸ ਦੇ ਜਿਸ ਦੇ ਜ਼ਰੀਏ ਨਾਮ ਸਿਮਰਨ ਦੇ ਬਰਕਤ ਬਖਸ਼ਿਸ਼ ਨਾਲ ਤੇਰਾ ਦਸਮ ਦਵਾਰ ਖੁੱਲ੍ਹ ਜਾਵੇਗਾ ਅਤੇ ਉਹ ਬੇਗਮਪੁਰਾ ਸ਼ਹਿਰ ਜਿਹੜਾ ਜਿੱਥੇ ਕੁਛ ਦੁੱਖ ਸੁੱਖ ਜਿਹੜੇ ਸਮ ਹੋ ਜਾਂਦੇ ਨੇ, ਜਿੱਥੇ ਮਾਨ ਸਨਮਾਨ ਉਪਮਾ ਵਾਲੀ ਕੋਈ ਗੱਲ ਨਹੀਂ ਰਹਿ, ਛੋਟੇ ਵੱਡੇ ਅਮੀਰ ਗਰੀਬ ਦੀ ਕੋਈ ਗੱਲ, ਉੱਥੇ ਸਾਰੇ ਦੁੱਖ ਕਲੇਸ਼ਾਂ ਦਾ ਨਾਸ਼ ਹੁੰਦਾ, ਉਹ ਤੇਰੇ ਅੰਦਰ ਹੀ ਹੈ। ਇਸ ਲਈ ਉਹ ਤੇਰੇ ਅੰਦਰ ਵਸਿਆ ਹੋਇਆ, ਬਸ ਤੂੰ ਉਸਨੂੰ ਖੋਜਣਾ, ਉਸ ਦਾ ਨਾਮ ਹੈ ਦਸਮ ਦੁਆਰ। ਇਹ ਉਸੇ ਤਰ੍ਹਾਂ ਗੁਰਦੁਆਰੇ ਵਾਲੀ ਇੱਕ ਉਦਾਹਰਨ ਦੇ ਨਾਲ ਮੈਂ ਇਸ ਮਨ ਨੂੰ ਜੋੜਿਆ ਹੈ। ਅਤੇ ਭਾਗਾਂ ਵਾਲਿਓ, ਕਹਿਣ ਤੋਂ ਭਾਵ ਇਹ ਹੈ, ਜੇ ਸਾਡੇ 'ਚੋਂ ਹੀ ਖੋਟ ਹੋਈ, ਸਾਡੇ 'ਚੋਂ ਹੀ ਕਮੀਆਂ ਹੋਈ, ਜਦੋਂ ਤੱਕ ਸਾਡੇ ਸਾਡਾ ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹੁਣ ਕਾਮ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ। ਜਿਸ ਮਨੁੱਖ ਦੇ ਉੱਤੇ ਕਾਮ ਸਵਾਰ ਹੋ ਜਾਂਦਾ ਨਾ, ਕਾਮ ਦਾ ਪ੍ਰਭਾਵ ਹੋ ਜਾਂਦਾ ਹੈ, ਉਸਨੇ ਜਦੋਂ ਜਦੋਂ ਕਾਮ ਵਾਲੀ ਕਿਰਿਆ ਸਾਡੇ ਦਿਮਾਗ ਵਿੱਚ ਆਈ ਤਾਂ ਉਸਨੇ ਆਪਣਾ ਜਿਹੜਾ ਐਕਸ਼ਨ ਹੈ ਉਹ ਉਸਨੇ ਸਟਾਰਟ ਉਸਨੇ ਉਸੀ ਸਮੇਂ ਸਟਾਰਟ ਕਰ ਦੇਣਾ ਹੈ। ਉਸਨੇ ਸਮਾਂ ਨਹੀਂ ਦੇਣਾ ਸਾਨੂੰ ਸੋਚਣ ਦਾ ਜਾਂ ਸੰਭਲਣ ਦਾ। ਜਦੋਂ ਅਸੀਂ ਕਿਰਿਆ ਕਰ ਲੈਣਗੇ, ਫਿਰ ਅਸੀਂ ਪਛਤਾਉਂਦੇ ਨੇ। ਉਹ ਫਿਰ ਜਦੋਂ ਮਹਾਰਾਜ ਜੀ ਨੇ ਵੀ ਕਿਹਾ ਗੁਰਬਾਣੀ ਵਿੱਚ ਇੱਕ ਥਾਂ 'ਤੇ, ਕਹਿੰਦੇ ਨਿਮਖ ਕਾਮ ਸੁਆਦ ਖਾਣ ਕੋਟ ਦਿਨਸ ਦੁੱਖ ਪਾਵੇ, ਘਰੀ ਮੋਹਤ ਰੰਗ ਮਾਣੇ ਫਿਰ ਬੋਹਰ ਬੋਹਰ ਪਛਤਾਵੇ। ਵੀ ਜਦੋਂ ਮਨੁੱਖ ਕਾਮ ਵਾਸਨਾ ਦੇ ਵਿੱਚ ਅਧੀਨ ਹੋ ਜਾਂਦਾ ਹੈ ਤਾਂ ਉਦੋਂ ਤੋਂ ਉਹਨੂੰ ਉਸ ਨੂੰ ਆਨੰਦ ਆਉਂਦਾ, ਕੁਛ ਸਮੇਂ ਉਹ ਆਨੰਦ ਮਾਣਦਾ, ਪਰ ਫਿਰ ਉਹ ਬਹੁਤ ਪਛਤਾਉਂਦਾ ਹੈ। ਇਸੇ ਤਰ੍ਹਾਂ ਕਾਮ ਹੋ ਗਿਆ, ਕ੍ਰੋਧ ਹੋ ਗਿਆ, ਲੋਭ ਹੋ ਗਿਆ, ਮੋਹ ਹੋ ਗਿਆ, ਹੰਕਾਰ ਹੋ ਗਿਆ। ਸਵਾਦ ਸਵਾਦ ਦੇ ਵਿੱਚ, ਮਜ਼ੇ ਮਜ਼ੇ ਵਿੱਚ ਤਾਂ ਮਨੁੱਖ ਇਸ ਦਾ ਲਾਹਾ ਲੈ ਲੈਂਦਾ ਹੈ, ਪਰ ਉਸ ਨੂੰ ਸਾਰੀ ਉਮਰ ਇਸ ਦੇ ਵਿੱਚ ਪਛਤਾਉਣਾ ਪੈਂਦਾ ਹੈ, ਕਿਉਂਕਿ ਫਿਰ ਉਹ ਚਾਹ ਕੇ ਵੀ ਇਸ ਜਾਲ ਵਿੱਚੋਂ ਨਿਕਲ ਨਹੀਂ ਪਾਉਂਦਾ। ਇਹ ਕਈ ਮਨੁੱਖ ਕਹਿੰਦੇ ਨੇ ਕਿ ਸਾਨੂੰ ਦਸਮ ਦੁਆਰ ਦੀ ਪ੍ਰਾਪਤੀ ਹੋ ਗਈ ਹੈ, ਸਾਨੂੰ ਇਹ ਵਸਤੂ ਸਾਨੂੰ ਪਤਾ ਲੱਗਿਆ, ਅਸੀਂ ਸੱਚਖੰਡ ਗਏ ਸੀ, ਅਸੀਂ ਫਲਾਣੀ ਥਾਂ ਗਏ ਸੀ। ਕਈ ਮੈਂ ਇਹੋ ਜਿਹੇ ਮਨੁੱਖਾਂ ਨੂੰ ਵੇਖਦਾ ਹਾਂ ਜੋ ਲਾਈਵ ਆ ਕੇ ਵੀ ਇਸ ਚੀਜ਼ ਬਾਰੇ ਸਾਨੂੰ ਦੱਸਦੇ ਨੇ। ਪਰ ਭਾਗਾਂ ਵਾਲਿਓ, ਰੱਬ ਦੀ ਬਾਣੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਸਪਸ਼ਟ ਤੌਰ 'ਤੇ ਮਹਾਰਾਜ ਨੇ ਲਿਖਿਆ ਹੈ, ਜਿਨ ਇਹ ਚਾਖੀ ਸੋਈ ਜਾਣੇ ਗੁੰਗੇ ਕੀ ਮਠਿਆਈ, ਰਤਨ ਲੁਕਾਇਆ ਲੁਕੇ ਨਾਹੀ ਜੇ ਕੋ ਰਖੇ ਲੁਕਾਈ, ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ, ਜਿਸ ਨੂੰ ਤੂੰ ਸਭਨਾ ਕਾ ਪ੍ਰਭ ਸੋਈ। ਕਹਿੰਦੇ ਮਹਾਰਾਜ ਜੀ ਕਹਿੰਦੇ ਨੇ ਵੀ ਇਹੋ ਇਹੋ ਜਿਹਾ ਪਦਾਰਥ ਹੈ ਭਾਈ, ਇਹ ਤਾਂ ਗੁੰਗੇ ਦੀ ਮਠਿਆਈ ਹੈ, ਜਿਹਨੇ ਚੱਖ ਲਿਆ ਉਹ ਇਸ ਬਾਰੇ ਨਹੀਂ ਬਿਆਨ ਕਰ ਸਕਦਾ ਵੀ ਇਹ ਕਿਹੋ ਜਿਹਾ ਹੈ, ਕਿਹੋ ਜਿਹੀ, ਇਹਦੇ ਬਿਆਨ ਤੋਂ ਪਰੇ ਆ, ਉਹਦੇ ਸ਼ਬਦ ਮੁੱਕ ਜਾਣਗੇ ਇਸ ਲਈ ਉਸ ਸਮੇਂ, ਠੀਕ ਹੈ। ਇਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਇਸ ਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ ਹੈ, ਉਹਦੇ ਹਾਵ ਭਾਵ ਤੋਂ, ਉਹਦੇ ਕੰਮ ਕਾਰ ਦੇ ਕਰਨ ਦੇ ਤਰੀਕੇ ਤੋਂ, ਉਹਦੀ ਬੋਲ ਚਾਲ ਤੋਂ, ਇਸ ਤਰ੍ਹਾਂ ਉਸਦੇ ਜੀਵਨ ਤੋਂ ਪਛਾਣਿਆ ਜਾ ਸਕਦਾ। ਸੋ ਪਾਤਸ਼ਾਹ ਜੀ ਫਿਰ ਸਾਨੂੰ ਅੱਜ ਦੇ ਇਸ ਭਗ- ਭਗਤ ਕਬੀਰ ਜੀ ਇਸ ਪਾਵਨ ਸ਼ਬਦ ਵਿੱਚ ਸਾਨੂੰ ਸਮਝਾ ਰਹੇ ਨੇ। ਮਹਾ ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਦੁੱਖ ਸੁੱਖ ਕਰਕੇ ਕੁਟੰਬ ਜਿਵੇਂ ਮਰਤੀ ਬਾਰ ਇਕਸਰ ਦੁੱਖ ਪਾਇਆ, ਕਹਿੰਦੇ ਕੰਠ ਗਹਿਨ ਤਬ ਕਰਨ ਪੁਕਾਰਾ। ਕਹਿੰਦੇ ਜਦੋਂ ਜਮ ਆਣਗੇ ਤੇਰੇ ਤੇਰਾ ਗਲਾ ਪਕੜਨਗੇ, ਤੈਨੂੰ ਗਲੇ ਗਲਾ ਗਲਾ ਪਕੜ ਕੇ ਤੇਰੀ ਜਿੰਦ ਨੂੰ ਤੇਰੇ ਸਰੀਰ ਵਿੱਚੋਂ ਕੱਢਣਗੇ। ਕੰਠ ਗਹਿਣ ਤਬ ਕਰਨ ਪੁਕਾਰਾ, ਫਿਰ ਜਿੰਨੀ ਮਰਜ਼ੀ ਬੜੀ ਪੁਕਾਰ ਕਰ ਲਈ, ਤਰਲੇ ਕਰ ਲਈ, ਜੋ ਮਰਜ਼ੀ ਤੂੰ ਕਰ ਲਈ, ਉਹਨਾਂ ਨੇ ਤੇਰੀ ਕੋਈ ਨਹੀਂ ਸੁਣਨੀ। ਕਿਉਂ? ਕੰਠ ਗਹਿਣ ਤਬ ਕਰਨ ਪੁਕਾਰਾ, ਕਹਿ ਕਬੀਰ ਆਗੇ ਤੇ ਨਾ ਸਮਾਰਾ। ਤੂੰ ਕੁਝ ਭਲਾਈ ਵਾਲਾ ਕੰਮ ਕੀਤਾ ਨਹੀਂ, ਤੂੰ ਆਪਣੇ ਆਪ ਨੂੰ ਸਵਾਰਨ ਦੇ ਲਈ ਕੋਈ ਯਤਨ ਕੀਤਾ ਹੀ ਨਹੀਂ, ਫਿਰ ਦੱਸ ਤੇਰੀ ਕਿੱਥੇ ਚ ਕਿੱਥੇ ਤੇਰੀ ਪਹਿਲ ਹੋਵੇਗੀ? ਇਸ ਲਈ ਭਾਈ ਇਹ ਮਨੁੱਖੀ ਜੀਵਨ ਮਿਲਿਆ, ਇਹਦੇ ਵਿੱਚ ਨਾਮ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਨਹੀਂ ਕਰੋਗੇ, ਮੁੜ ਮੁੜ ਕੇ ਤੁਸੀਂ ਜੂਨਾਂ ਵਿੱਚ ਪਈ ਜਾਓਗੇ। ਫਿਰ ਜਿਵੇਂ ਤੁਸੀਂ ਕੋਈ ਸੂਰ ਦੀ ਜੂਨ, ਕੋਈ ਕੁੱਤੇ ਦੀ ਜੂਨ, ਕੋਈ ਬਿੱਲੀ ਦੀ ਜੂਨ, ਕੋਈ ਕੌਵੇ ਦੀ ਜੂਨ, ਕੋਈ ਕਿਸੇ ਦੀ ਜੂਨ ਭੁਗਤੀ ਜਾਓ। ਜਿਹੋ ਜਿਹੀ ਜੂਨ, ਜਿਹੋ ਜਿਹਾ ਸਾਡਾ ਮਨ ਹੋਵੇਗਾ, ਜਿਹੋ ਜਿਹੇ ਸਾਡੇ ਮਨ ਦੇ ਵਿੱਚ ਵਿਚਾਰਾਂ ਹੋਣਗੀਆਂ, ਜਿਹੋ ਜਿਹਾ ਸਾਡਾ ਜਿਹੋ ਜਿਹਾ ਅਸੀਂ ਸਮਾਂ ਚਾਹੁੰਦੇ ਨੇ, ਉਹੋ ਜਿਹਾ ਸਮਾਂ ਤੁਹਾਨੂੰ ਮਿਲ ਜਾਵੇਗਾ। ਪਰ ਨਾਮ ਸਿਮਰਨ ਦੀ ਬਰਕਤ ਬਰਕਤ ਸਦਕਾ ਜਿੱਥੇ ਅਸੀਂ ਆਪਣਾ ਆਪ ਦਾ ਲਾਭ ਕਰਦੇ ਨੇ, ਉੱਥੇ ਸਾਡੀਆਂ ਇੱਕੀਆਂ ਕੁੱਲਾਂ ਦਾ ਵੀ ਅਸੀਂ ਲਾਭ ਕਰਦੇ ਨੇ। ਜਿੱਥੇ ਆਪਾਂ ਆਪਣਾ ਲਾਭ ਕਰਨਾ ਹੈ, ਉੱਥੇ ਸਾਡਾ ਪਰਿਵਾਰ, ਸਾਡਾ ਕੁਟੁੰਬ ਇੱਕੀਆਂ ਕੁੱਲਾਂ ਤਾਰ ਦਿੰਦਾ ਬੰਦਾ। ਹੁਣ ਤੁਹਾਡੇ ਆਪਣੇ ਹੱਥ ਵਿੱਚ ਹੈ, ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਸਮਝਾਉਂਦੇ ਹੋ, ਕਿਸ ਤਰ੍ਹਾਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਨਾਮ ਦੇ ਨਾਲ ਲਾਉਂਦੇ ਨੇ, ਕਿਉਂਕਿ ਹਰ ਇੱਕ ਨੇ ਆਪਣੇ ਲਈ ਆਪ ਯਤਨ ਕਰਨਾ ਹੈ। ਕਥਾ ਕਰਨ ਦਾ ਮਨੋਰਥ ਕੇਵਲ ਇਹ ਨਹੀਂ ਕਿ ਦੂਸਰੇ ਨੂੰ ਸਮਝਾਉਣਾ। ਕਥਾ ਕਰਨ ਦਾ ਮਨੋਰਥ ਮੇਰਾ ਇਹ ਹੈ ਕਿ ਸਭ ਤੋਂ ਪਹਿਲਾਂ ਇਹ ਗੱਲ ਮੈਂ ਆਪ ਸਮਝ ਰਿਹਾ ਤੇ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਿਹਾ, ਆਪਣੇ ਆਪ ਲਈ ਯਤਨ ਕਰ ਰਿਹਾ। ਇਸ ਦਾ ਲਾਹਾ ਜਿੱਥੇ ਮੈਂ ਆਪ ਕਮਾ ਰਿਹਾ, ਮੈਂ ਚਾਹੁੰਦਾ ਹਾਂ ਕਿ ਕੋਈ ਜੇ ਕੋਈ ਸਾਨੂੰ ਸੁਣਦਾ ਹੈ, ਸਾਡੇ ਵਿਚਾਰਾਂ ਨੂੰ ਤੋਂ ਪ੍ਰਭਾਵਿਤ ਹੈ, ਤੇ ਉਹ ਵੀ ਇਸ ਆਪਣਾ ਜੀਵਨ ਬਦਲਣ ਦਾ ਯਤਨ ਕਰੇ। ਸੋ ਪਾਤਸ਼ਾਹ ਜੀ ਕਿਰਪਾ ਕਰਨਾ, ਇਸ ਪਾਵਨ ਸ਼ਬਦ ਵਿਚਾਰ ਕਰਨ ਦਾ ਆਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣੀ ਬਖਸ਼ ਲੈਣਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।